ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਤੀਜਾ। ਕਾਮਣ ਹਰ ਰਸ ਬੇਦੀ ਜੀਉ, ਹਰ ਕੈ ਸਹਿਜ ਸੁਭਾਈ। ਮਨ ਮੋਹਨ ਮੋਹ ਲਿਆ ਜੀਉ, ਦੁਬਦਾ ਸਹਿਜ ਸਮਾਏ। ਦੁਬਦਾ ਸਹਿਜ ਸਮਾਏ ਕਾਮਣ ਵਰ ਪਾਏ। ਗੁਰਮਤੀ ਰੰਗ ਲਾਏ। ਇਹੋ ਸਰੀਰ ਕੂੜ ਕੁਸਤ ਭਰਿਆ, ਗਲਤਾਈ ਪਾਪ ਕਮਾਏ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਇਹੋ ਸਰੀਰ ਕੂੜ ਕੁਸੱਤ ਭਰਿਆ, ਇਹਨੂੰ ਕੁਸਤ ਨਹੀਂ ਕਹਿਣਾ, ਕੁਸੱਤ ਬੋਲਣਾ, ਇੱਥੇ ਵਿਸਰਾਮ ਹੈ। ਗਲ ਗਲਤਾਈ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਗਲਤਾਈ ਪਾਪ ਕਮਾਏ, ਯਾਨੀ ਗਲਤਾਨ ਦਾ ਅਰਥ ਕੀਤਾ ਜਾਂਦਾ ਹੈ। ਗਲਤਾਈ ਪਾਪ ਕਮਾਏ।
ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ, ਬਿਨ ਭਗਤੀ ਮੈਲ ਨਾ ਜਾਏ। ਨਾਨਕ ਕਾਮਣ ਪਿਰਹਿ ਪਿਆਰੀ, ਵਿੱਚੋ ਆਪ ਗਵਾਏ। ਕਾਮਣ ਪਿਰ ਪਾਇਆ ਜੀਉ।
ਕਾਮਣ ਪੇਰ ਪਾਇਆ ਜੀਉ।
ਕਾਮਣ ਪਿਰ ਪਾਇਆ ਜੀਉ, ਗੁਰ ਕੈ ਭਾਇ ਪਿਆਰੇ। ਰੈਣ ਸੁਖ ਸੁੱਤੀ ਜੀਉ, ਅੰਤਰ ਉਰ ਧਾਰੇ।
ਜਿਹੜਾ ਜੀਉ ਪਦ ਹੈ ਨਾ, ਇਹ ਨਖੇਰ ਕੇ ਪੜਨਾ, ਉਸ ਤੋਂ ਪਹਿਲਾਂ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਰੈਣ ਸੁਖ ਸੁੱਤੀ ਜੀਉ ਅੰਤਰ ਔਰ ਧਾਰੇ।
ਅੰਤਰ ਉਰ ਧਾਰੇ ਮਿਲਿਐ ਪਿਆਰੇ, ਅਨ ਦਿਨ ਦੁਖ ਨਿਵਾਰੇ। ਅੰਤਰ ਮਹਿਲ ਪਿਰ ਰਾਵੇ ਕਾਮਣ, ਗੁਰਮਤੀ ਵਿਚਾਰੇ। ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਦਾ ਮਾਰ ਨਿਵਾਰੇ। ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੈ ਹੇਤ ਅਪਾਰੇ। ਆਵਹੁ ਦਇਆ ਕਰੇ ਜੀਉ, ਪ੍ਰੀਤਮ ਅਤ ਪਿਆਰੇ। ਕਾਮਣ ਬਿਨਉ ਕਰੇ ਜੀਉ, ਸੱਚ ਸ਼ਬਦ ਸੀਗਾਰੇ। ਸੱਚ ਸ਼ਬਦ ਸੀਗਾਰੇ ਹਉਮੈ ਮਾਰੇ, ਗੁਰਮੁਖ ਕਾਰਜ ਸਵਾਰੇ। ਜੁਗ ਜੁਗ ਏਕੋ ਸੱਚਾ ਸੋਈ, ਬੂਝੈ ਗੁਰ ਵਿਚਾਰੇ। ਮਨਮੁਖ ਕਾਮ ਵਿਆਪੀ ਮੋਹਿ ਸੰਤਾਪੀ, ਕਿਸ ਆਗੈ ਜਾਇ ਪੁਕਾਰੇ। ਨਾਨਕ ਮਨਮੁਖ ਥਾਉ ਨਾ ਪਾਏ।
ਆਏ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਮਨਮੁਖ ਨਹੀਂ ਕਹਿ ਦੇਣਾ, ਨਾਨਕ ਤੇ ਵੀ ਪਦ ਤੇ ਠਹਿਰਾ ਦੇ ਦੇਣਾ, ਯਮਕ ਲਾ ਦੇਣੀ ਹੈ ਇੱਥੇ। ਨਾਨਕ ਮਨਮੁਖ ਥਾਉ ਵੀ ਨਹੀਂ ਕਹਿ ਦੇਣਾ, ਮਨਮੁਖ ਪਦ ਤੇ ਵੀ ਯਮਕ ਲਾ ਕੇ ਬੋਲਣਾ ਹੈ। ਨਾਨਕ ਮਨਮੁਖ ਥਾਉ ਨਾ ਪਾਏ।
ਬਿਨ ਗੁਰ ਅਤ ਪਿਆਰੇ ਮੁੰਦ ਇਆਣੀ ਭੋਲੀ ਨਿਰਗੁਣੀ।
ਨਿਗੁਣੀਆਂ ਜੀ।
ਮੁੰਦ ਇਆਣੀ ਭੋਲੀ ਨਿਗੁਣੀਆਂ ਜੀਉ।
ਮੁੰਦ ਇਆਣੀ ਭੋਲੀ ਨਿਗੁਣੀਆਂ ਜੀਉ।
ਪਿਰ ਅਗਮ ਅਪਾਰਾ ਆਪੇ ਮੇਲ ਮਿਲਿਐ ਜੀਉ।
ਇੱਥੇ ਲਾ ਕੇ।
ਆਪੇ ਬਖਸ਼ਣ ਹਾਰਾ।
ਬਖਸਣ ਹਾਰਾ, ਖੱਖਾ ਲਾ ਕੇ ਬਖਸਣ ਹਾਰਾ।
ਅਵਗਣ ਬਖਸ਼ਣ ਹਾਰਾ ਕਾਮਣ ਕੰਤ ਪਿਆਰਾ। ਘਟ ਘਟ ਰਹਿਆ ਸਮਾਈ ਪ੍ਰੇਮ ਪ੍ਰੀਤ ਭਾਇ ਭਗਤੀ ਪਾਈਐ।
ਪ੍ਰੇਮ ਪ੍ਰੀਤ, ਇੱਥੇ ਠਮਕ ਲੱਗੇਗੀ। ਭਾਈ ਭਗਤੀ ਪਾਈਐ।
ਸਤਿਗੁਰ ਬੂਝ ਬੁਝਾਈ।
ਸਤਿਗੁਰ ਤੇ ਯਮਕ ਲੱਗੇਗੀ, ਸਤਿਗੁਰ ਬੂਝ ਬੁਝਾਈ।
ਸਦਾ ਆਨੰਦ ਰਹੈ ਦਿਨ ਰਾਤੀ ਅਨ ਦਿਨ ਰਹੈ ਲਿਵ ਲਾਈ। ਨਾਨਕ ਸਹਜੇ ਹਰ ਵਰ ਪਾਇਆ ਸਾ ਧਨ ਨਉ ਨਿਧ ਪਾਈ।
ਗੌੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ।
ਮਾਇਆ ਸਰ ਸਬਲ ਵਰਤੈ ਜੀਉ, ਸਬਲ ਪਾਠ ਇਕੱਠਾ ਹੀ ਕਰਨਾ, ਸਬਲ।
ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ।
ਹਾਂ, ਕਿਉ ਕਰ, ਇੱਥੇ ਠਮਕ, ਦੁੱਤਰ ਤਰਿਆ ਜਾਏ।
RAM ਨਾਮ ਕਰ ਬੋਹਿਥਾ ਜੀਉ।
RAM ਨਾਮ ਕਰ ਬੋਹਿਥਾ ਜੀਉ।
RAM ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। ਸ਼ਬਦ ਖੇਵਟ ਵਿੱਚ ਪਾਏ ਹਰ ਆਪ ਲਗਾਏ। ਇਨ ਬਿਧ ਦੁੱਤਰ ਤਰੀਐ। ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਤਿਆ ਇਉ ਮਰੀਐ। ਖਿਨ ਮਹਿ RAM ਨਾਮ।
ਜੀਵਤਿਆ ਇਉ ਮਰੀਐ।
ਖਿਨ ਮਹਿ RAM ਨਾਮ ਕਿਲਵਿਖ ਕਾਟੇ, ਭਏ ਪਵਿੱਤ ਸਰੀਰਾ। ਨਾਨਕ RAM ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਇਸਤਰੀ ਪੁਰਖ ਕਾਮ ਵਿਆਪੇ ਜੀਉ, RAM ਨਾਮ ਕੀ ਬਿਧ ਨਹੀਂ ਜਾਣੀ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ, ਡੂਬ ਮੋਏ ਬਿਨ ਪਾਣੀ।
ਡੂਬ ਮੋਏ, ਮੋਏ ਉਚਾਰਨ ਕਰਨਾ, ਮੰਮੇ ਔਂਕੜ, ਮੂਏ ਨਹੀਂ ਕਹਿਣਾ। ਡੂਬ ਮੋਏ ਬਿਨ ਪਾਣੀ।
ਡੂਬ ਮੋਏ ਬਿਨ ਪਾਣੀ, ਡੂਬ ਮੋਏ ਬਿਨ ਪਾਣੀ।
ਡੂਬ ਮੋਏ ਬਿਨ ਪਾਣੀ।
ਡੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ। ਹਉਮੈ ਧਾਤ ਸੰਸਾਰੇ, ਜੋ ਆਇਆ ਸੋ ਸਭ ਕੋ ਜਾਸੀ। ਉਬਰੇ ਗੁਰ ਵਿਚਾਰੇ। ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੈ ਕੁਲ ਤਾਰੇ। ਇੱਥੇ ਕੁਲ ਕੇ ਕੁੱਲ?
ਕੁਲ। ਆਪ ਤਰੈ ਕੁਲ ਤਾਰੇ, ਆਪਣੀ ਕੁਲ, ਖਾਨਦਾਨ, ਅੰਸ ਬੰਸ।
ਨਾਨਕ ਨਾਮ ਵਸੈ ਘਾਟ ਅੰਤਰ, ਗੁਰਮਤਿ ਮਿਲੇ ਪਿਆਰੇ। RAM ਨਾਮ ਬਿਨ ਕੋ ਥਿਰ ਨਾਹੀ ਜੀਉ।
ਜੀਉ। ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ। RAM ਨਾਮ ਬਿਨ, ਇੱਥੇ ਠਮਕ ਜੀ ਲਾ ਦੋ। ਕੋ ਥਿਰ ਨਾਹੀ ਜੀਉ, ਕੋ ਤੇ ਵੀ ਯਮਕ ਲਾ ਦੋ। ਕੋ ਥਿਰ ਨਾਹੀ ਜੀਉ, ਇੱਥੇ ਵਿਸਰਾਮ।
RAM ਨਾਮ ਬਿਨ ਕੋ ਥਿਰ ਨਾਹੀ ਜੀਉ। ਬਾਜੀ ਹੈ ਸੰਸਾਰਾ, ਦ੍ਰਿੜ ਭਗਤ ਸੱਚੀ ਜੀਉ। RAM ਨਾਮ ਵਾਪਾਰਾ, RAM ਨਾਮ ਵਾਪਾਰਾ ਅਗਮ ਅਪਾਰਾ। ਗੁਰਮਤੀ ਧਨ ਪਾਈਐ, ਸੇਵਾ ਸੁਰਤ ਭਗਤ ਇਹ ਸਾਚੀ, ਵਿੱਚਹੁ ਆਪ ਗਵਾਈਐ। ਹਮ ਮਤਹੀਣ ਮੂਰਖ ਮੁਗਧ ਅੰਧੇ।
ਹਾਂਜੀ, ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ। ਹਮ, ਇੱਥੇ ਯਮਕ ਹੈ, ਮਤਹੀਣ ਮੂਰਖ ਮੁਗਧ ਅੰਧੇ, ਇੱਥੇ ਵਿਸਰਾਮ ਲਾਉਣਾ।
ਸਤਿਗੁਰ ਮਾਰਗ ਪਾਏ, ਨਾਨਕ ਗੁਰਮੁਖ ਸ਼ਬਦ ਸੁਹਾਵੇ। ਅਨ ਦਿਨ ਹਰ ਗੁਣ ਗਾਏ। ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ।
ਆਪੇ ਉਚਾਰਨ ਕਰਨਾ, ਆਪੇ ਥੋੜਾ ਭਾਰਾ ਨਹੀਂ ਬੋਲਣਾ। ਆਪੇ ਸ਼ਬਦ ਸਵਾਰੇ।
ਆਪੇ ਸ਼ਬਦ ਸਵਾਰੇ। ਆਪੇ ਸਭ ਸਤਿਗੁਰ ਆਪ ਸ਼ਬਦ ਜੀਉ।
ਆਪੇ ਸਤਿਗੁਰ ਆਪ ਸ਼ਬਦ ਜੀਉ।
ਆਪੇ ਸਤਿਗੁਰ ਆਪ ਸ਼ਬਦ ਜੀਉ। ਜੁਗ ਜੁਗ ਭਗਤ ਪਿਆਰੇ, ਜੁਗ ਜੁਗ ਭਗਤ ਪਿਆਰੇ, ਹਰ ਆਪ ਸਵਾਰੇ। ਆਪੇ ਭਗਤੀ ਲਾਏ, ਆਪੇ ਦਾਨਾ ਆਪੇ ਬੀਨਾ, ਆਪੇ ਸੇਵ ਕਰਾਏ। ਆਪੇ ਗੁਣ ਦਾਤਾ ਆਵ ਗੁਣ ਕਾਟੇ, ਹਿਰਦੈ ਨਾਮ ਵਸਾਏ। ਨਾਨਕ ਸਦ ਬਲਿਹਾਰੀ ਸੱਚੇ ਵਿਟਹੁ।
ਸਾਧ ਸਾਧ ਪੂਰਾ ਸ਼ੁੱਧ ਬੋਲਣਾ। ਨਾਨਕ ਸਾਧ ਬਲਿਹਾਰੀ ਸੱਚੇ ਵਿਟਹੁ।
ਨਾਨਕ ਸਾਧ ਬਲਿਹਾਰੀ ਸੱਚੇ ਵਿਟਹੁ, ਆਪੇ ਕਰੇ ਕਰਾਏ।
ਗੌੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰ ਨਾਮ ਧਿਆਏ।
ਗੁਰ ਕੀ ਸੇਵਾ ਕਰ, ਇੱਥੇ ਠਮਕ, ਪਿਰਾ ਜੀਉ, ਇੱਥੇ ਵਿਸਰਾਮ, ਹਰ ਨਾਮ ਧਿਆਏ।
ਮੰਨਿ ਦੂਰ ਨ ਜਾਹਿ ਪਿਰਾ ਜੀਉ।
ਹਾਂਜੀ, ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮੰਨਿ, ਕਈ ਨਾ ñਈਏ ਦੀ ਜਗ੍ਹਾ ਜੱਜਾ ਬੋਲ ਜਾਂਦੇ ਆ, ਮੰਝੋ, ਜਾਂ ਝੱਜਾ ਬੋਲ ਜਾਂਦੇ ਆ, ਮੰਝੋ।
ਮੰਜਹੁ ਮੰਜਹੁ।
ਹਾਂ, ਇਸ ਨੂੰ ਉਚਾਰਨ ਕਰਨਾ ਹੈ ਮੰਨਿ।
ਮੰਨਿ ਦੂਰ ਨ ਜਾਹਿ ਪਿਰਾ ਜੀਉ, ਘਰ ਬੈਠਿਆ ਹਰ ਪਾਏ।
ਘਰ ਬੈਠਿਆ ਹਰ ਪਾਏ।
ਘਰ ਬੈਠਿਆ ਹਰ ਪਾਏ, ਸਦਾ ਚਿਤ ਲਾਏ, ਸਹਜੇ ਸਤ ਸੁਭਾਏ। ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੋ ਆਪ ਕਰਾਏ। ਨਾਮੋ ਬੀਜੇ ਨਾਮੋ ਜੰਮੈ, ਨਾਮੋ ਮਨ ਵਸਾਏ। ਨਾਨਕ ਸਚ ਨਾਮ ਵਡਿਆਈ, ਪੂਰਬ ਲਿਖਿਆ ਪਾਏ। ਹਰ ਕਾ ਨਾਮ ਮੀਠਾ ਪਿਰਾ ਜੀਉ।
ਮੀਠਾ ਪਿਰਾ ਜੀਉ ਨਹੀਂ ਕਹਿਣਾ, ਹਰ ਕਾ ਨਾਮ ਮੀਠਾ, ਇੱਥੇ ਠਮਕ ਲਾ ਦੇਣੀ ਹੈ, ਪਿਰਾ ਜੀਉ।
ਹਰ ਕਾ ਨਾਮ ਮੀਠਾ ਪਿਰਾ ਜੀਉ, ਜਾ ਚਾਖਹਿ ਚਿਤ ਲਾਏ। ਰਸਨਾ ਹਰ ਰਸ ਚਾਖ ਮੋਏ ਜੀਉ ਮੁਈਏ ਜੀਉ।
ਨਹੀਂ, ਮੁਈਏ, ਇਹ ਇਸ ਦਾ ਉਚਾਰਨ ਮੁਈਏ ਕਰਨਾ, ਮੂਏ ਨਹੀਂ ਕਰਨਾ, ਧਿਆਨ ਨਾਲ। ਪਹਾੜੀ ਬੋਲੀ ਦੇ ਵਿੱਚ ਮੁਈਏ ਕਹਿੰਦੇ ਨੇ ਪਿਆਰੀਏ ਮੇਰੀਏ, ਪਿਆਰੀਏ ਅਰਥ।
ਰਸਨਾ ਹਰ ਰਸ ਚਾਖ ਮੁਈਏ ਜੀਉ, ਅਨ ਰਸ ਸਾਧ ਗਵਾਏ। ਸਦਾ
ਮੰਗਾਣੀ
ਹਾਂਜੀ
ਚਲੋ।
ਸਦਾ ਹਰ ਰਸ ਪਾਏ ਜਾ ਹਰ ਭਾਏ, ਰਸਨਾ ਸ਼ਬਦ ਸੁਹਾਏ। ਨਾਮ ਧਿਆਏ ਸਦਾ ਸੁਖ ਪਾਏ, ਨਾਮ ਰਹੈ ਲਿਵ ਲਾਏ। ਨਾਮੇ ਉਪਜੈ ਨਾਮੇ ਬਿਨਸੈ, ਨਾਮੇ ਸੱਚ ਸਮਾਏ। ਨਾਨਕ ਨਾਮ ਗੁਰਮਤੀ ਪਾਈਐ, ਆਪੇ ਲਏ ਲਵਾਏ। ਏਹ ਵਿਡਾਣੀ ਚਾਕਰੀ ਪਿਰਾ ਜੀਉ।
ਹਾਂਜੀ, ਪਿਰਾ ਜੀਉ ਤੋਂ ਜਿੰਨੀਆਂ ਵੀ ਅੱਗੇ ਪੰਕਤੀਆਂ ਪਹਿਲਾਂ ਵੀ ਆਈਆਂ ਨੇ, ਪਹਿਲਾਂ ਠਮਕ ਲਾ ਦੇਣੀ ਹੈ। ਇਹ ਵਿਡਾਣੀ ਚੱਕਰੀ ਪਿਰਾ ਜੀਉ।
ਧਨ ਛੋੜ ਪਰਦੇਸ ਸਿਧਾਏ, ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ।
ਦੂਜੈ, ਇੱਥੇ ਯਮਕ ਲਾ ਦੇਣੀ ਹੈ, ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ।
ਵਿਖਿਆ ਲੋਭ ਲੁਭਾਏ, ਵਿਖਿਆ ਲੋਭ ਲੁਭਾਏ, ਭਰਮ ਭੁਲਾਏ, ਉਹ ਕਿਉ ਕਰ ਸੁਖ ਪਾਏ। ਚਾਕਰੀ ਵਿਡਾਣੀ ਖਰੀ ਸੁਖਾਲੀ, ਆਪ
ਦੁਖਾਲੀ, ਦੁਖਾਲੀ ਹੈ ਜੀ, ਸੁਖਾਲੀ ਨਹੀਂ।
ਚਾਕਰੀ ਵਿਡਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ। ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁਖ ਸੰਤਾਏ। ਨਾਨਕ ਮਾਇਆ ਕਾ ਦੁਖ ਤਦੇ ਚੂਕੈ, ਜਾ ਗੁਰ ਸਬਦੀ ਚਿਤ ਲਾਏ। ਮਨ ਮੁਖ ਮੁਗਧ ਗਾਵਾਰ ਪਿਰਾ ਜੀਉ।
ਹਾਂਜੀ, ਮਨਮੁਖ ਮੁਗਧ ਗਾਵਾਰ ਪਿਰਾ ਜੀਉ।
ਮਨ ਮੁਖ ਮੁਗਧ ਗਾਵਾਰ ਪਿ- ਪਿਰਾ ਜੀਉ, ਸ਼ਬਦ ਮਨ ਨ ਵਸਾਏ।
ਸ਼ਬਦ ਤੇ ਯਮਕ ਲਾ ਦੇਣੀ ਹੈ, ਸ਼ਬਦ ਮਨ ਨਾ ਵਸਾਏ।
ਮਾਇਆ ਕਾ ਭ੍ਰਮ ਅੰਧ ਪਿਰਾ ਜੀਉ।
ਹਾਂ, ਇਹ ਵੀ ਧਿਆਨ ਨਾਲ ਠਮਕ ਲਾਉਣੀ ਹੈ, ਮਾਇਆ ਕਾ ਭ੍ਰਮ ਅੰਧ ਪਿਰਾ ਜੀਉ, ਇੱਥੇ ਵਿਸਰਾਮ।
ਹਰ ਮਾਰਗ ਕਿਉ ਪਾਏ, ਕਿਉ ਮਾਰਗ ਪਾਏ ਬਿਨ ਸਤਿਗੁਰ ਭਾਏ। ਮਨ ਮੁਖ ਆਪ ਗਣਾਏ। ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਣੀ ਚਿਤ ਲਾਏ। ਜਿਸਨੋ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ। ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।